ਸਾਡਾ ਬਹੁਤ ਧੱਕਾ ਹੋਇਆ ਜੀ। ਸਾਡੇ ਨਾਲ ਬੜਾ ਧੋਖਾਧੜੀ ਕੀਤੀ ਹੈ ਵਿਚੋਲਾਂ ਨਾਲ ਮਿਲ ਕੇ। ਇਹਨੇ ਆਪਣਾ ਟੈਚੀ ਬੈਗ ਭਰ ਕੇ ਲਿਆਈ ਸਾਰਾ ਕੁਝ, ਸਾਡਾ ਗੋਲਡ ਚੋਰੀ ਕਰਕੇ ਲੈ ਗਈ।
ਤਾਂ ਇੱਕ ਅਜਿਹਾ ਮਾਮਲਾ ਜੋ ਤੁਹਾਨੂੰ ਫਿਲਮ ਸਟੋਰੀ ਲੱਗੇਗੀ, ਪਰ ਇਹ ਫਿਲਮ ਸਟੋਰੀ ਨਹੀਂ ਹੈ ਬਲਕਿ ਹਕੀਕਤ ਹੈ। ਦਰਅਸਲ ਲੁਟੇਰੀ ਦੁਲਹਨ ਵੱਲੋਂ ਇੱਕ ਪਰਿਵਾਰ ਵਾਲਿਆਂ ਨੂੰ ਕੰਗਾਲ ਕੀਤਾ ਜਾਂਦਾ ਹੈ, ਸਹੁਰੇ ਪਰਿਵਾਰ ਵਾਲਿਆਂ ਨੂੰ ਕੰਗਾਲ ਕਰ ਦਿੱਤਾ ਜਾਂਦਾ ਹੈ ਤੇ ਖੁਦ ਉਹ ਫਰਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੀੜਿਤ ਪਰਿਵਾਰ ਵੱਲੋਂ ਪੁਲਿਸ ਅੱਗੇ ਇਨਸਾਫ ਦੇ ਲਈ ਦਰਖਾਸਤਾਂ ਦਿੱਤੀਆਂ ਜਾਂਦੀਆਂ ਨੇ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ, ਜਿਸ ਤੋਂ ਬਾਅਦ ਇਹ ਪੀੜਿਤ ਪਰਿਵਾਰ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆਉਂਦਾ ਹੈ, ਇਨਸਾਫ ਦੀ ਗੁਹਾਰ ਲਗਾਉਂਦਾ ਹੈ ਤੇ ਪੂਰੇ ਘਟਨਾਕ੍ਰਮ ਨੂੰ ਬਿਆਨ ਕਰਦਾ ਹੈ। ਤਾਂ ਪੂਰੇ ਘਟਨਾਕ੍ਰਮ ਨੂੰ ਬਿਆਨ ਕਰਦਿਆਂ ਹੋਇਆਂ ਪੀੜਿਤ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ 2022 ਦੇ ਵਿੱਚ ਉਹਨਾਂ ਦੇ ਮੁੰਡੇ ਦਾ ਵਿਆਹ ਹੁੰਦਾ ਹੈ, ਮੈਰਿਜ ਬਿਊਰੋ ਰਾਹੀਂ ਰਿਸ਼ਤਾ ਲੱਭਿਆ ਜਾਂਦਾ ਹੈ, ਜਿਸ ਦੇ ਵਿੱਚ ਬੰਦਨਾ ਨਾਮ ਦੀ ਲੜਕੀ ਦੇ ਨਾਲ ਰਿਸ਼ਤਾ ਪੱਕਾ ਹੋ ਜਾਂਦਾ ਹੈ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਮੁੰਡੇ ਦਾ ਬੰਦਨਾ ਨਾਮ ਦੀ ਲੜਕੀ ਦੇ ਨਾਲ ਵਿਆਹ ਹੋ ਜਾਂਦਾ ਹੈ, ਕਿਉਂਕਿ ਉਹਨਾਂ ਦੇ ਮੁੰਡੇ ਦਾ ਐਕਸੀਡੈਂਟ ਹੋ ਚੁੱਕਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਲੱਤ ਦੇ ਵਿੱਚ ਰੋੜ ਪਈ ਹੋਈ ਸੀ, ਜਿਸ ਤੋਂ ਬਾਅਦ ਮੈਰਿਜ ਬਿਊਰੋ ਰਾਹੀਂ ਰਿਸ਼ਤਾ ਲੱਭਿਆ ਜਾਂਦਾ ਹੈ, ਵੰਦਨਾ ਨਾਮ ਦੀ ਲੜਕੀ ਦੇ ਨਾਲ ਵਿਆਹ ਹੋ ਜਾਂਦਾ ਹੈ ਅਤੇ ਵਿਆਹ ਹੋਣ ਤੋਂ ਇੱਕ ਮਹੀਨਾ ਬਾਅਦ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਕਿਉਂਕਿ ਉਸ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਬਿਮਾਰ ਹੈ, ਤਾਂ ਹਸਪਤਾਲਾਂ ਦੇ ਡਾਕਟਰਾਂ ਵੱਲੋਂ ਉਸ ਨੂੰ ਹੋਰ ਕਿਸੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਇਹ ਕਹਾਣੀ ਉਸ ਸਮੇਂ ਅਗਲਾ ਮੋੜ ਲੈਂਦੀ ਹੈ ਜਦੋਂ 15 ਜਨਵਰੀ ਨੂੰ ਉਸਦੇ ਸਹੁਰੇ ਪਰਿਵਾਰ ਸਬਜ਼ੀ ਲੈਣ ਦੇ ਲਈ ਬਾਹਰ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਸ ਲੜਕੀ ਵੱਲੋਂ, ਉਸ ਦੁਲਹਨ ਵੱਲੋਂ, ਉਸ ਨੂੰਹ ਵੱਲੋਂ ਆਪਣੇ ਮਾਪੇ ਸੱਦ ਲਏ ਜਾਂਦੇ ਨੇ, ਮੈਰਿਜ ਬਿਊਰੋ ਵਾਲਾ ਏਜੰਟ ਸੱਦ ਲਿਆ ਜਾਂਦਾ ਅਤੇ ਨਾਲ ਹੀ ਵਿਚੋਲੀਆ ਵੀ ਸੱਦ ਲਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਦੇ ਵਿੱਚ ਘਰ ਦੇ ਵਿੱਚ ਜਿੰਨਾ ਵੀ ਸੋਨਾ ਰੱਖਿਆ ਹੁੰਦਾ ਉਹ ਸਭ ਕੁਝ ਲੁੱਟ ਕੇ ਉਹ ਖੁਦ ਫਰਾਰ ਹੋ ਜਾਂਦੀ ਹੈ ਤੇ ਜਦੋਂ ਉਹ ਪੀੜਤ ਪਰਿਵਾਰ ਘਰ ਪਹੁੰਚਦਾ ਹੈ ਤਾਂ ਉਹ ਹੱਕਾ ਬੱਕਿਆ ਰਹਿ ਜਾਂਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਅਜਿਹਾ ਕੀ ਹੋ ਗਿਆ। ਤਾਂ ਉਸ ਤੋਂ ਬਾਅਦ ਪੁਲਿਸ ਤੱਕ ਪਹੁੰਚ ਕੀਤੀ ਜਾਂਦੀ ਹੈ, ਪਰ ਪੁਲਿਸ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਦਹੇਜ ਲੈਣ ਦੇ ਲਈ ਉਸ ਔਰਤ ਨੂੰ ਉਕਸਾ ਰਹੇ ਸੀਗੇ, ਇਸ ਕਰਕੇ ਉਹ ਘਰ ਛੱਡ ਕੇ ਚਲੇ ਗਈ ਹੈ। ਇਹ ਆਰੋਪ ਜਿਹੜੇ ਨੇ ਪੁਲਿਸ ਵੱਲੋਂ ਲਗਾਏ ਜਾ ਰਹੇ ਨੇ, ਇਹ ਕਹਿਣਾ ਹੈ ਪੀੜਤ ਪਰਿਵਾਰ ਦਾ। ਤਾਂ ਇਹ ਪੀੜਤ ਪਰਿਵਾਰ ਹੁਣ ਇਨਸਾਫ ਦੇ ਲਈ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਅਤੇ ਕਹਿ ਰਿਹਾ ਕਿ ਜਲਦ ਤੋਂ ਜਲਦ ਇਹ ਇਨਸਾਫ ਦਿਵਾਵੇ ਅਤੇ ਜੋ ਮੈਰਿਜ ਬਿਊਰੋ ਵੱਲੋਂ ਵੀ ਵੱਡਾ ਧੋਖਾ ਕੀਤਾ ਗਿਆ ਉਹਨਾਂ ਦਾ ਵੀ ਇਨਸਾਫ ਦਿਵਾਵੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੈਰਾਨ ਕਰ ਦੇਣ ਵਾਲਾ ਮਾਮਲਾ ਜਿਹੜਾ ਪਟਿਆਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਲੁਟੇਰੀ ਦੁਲਹਨ ਵੱਲੋਂ ਸਹੁਰੇ ਪਰਿਵਾਰ ਵਾਲਿਆਂ ਨੂੰ ਕੰਗਾਲ ਕਰਕੇ ਰੱਖ ਦਿੱਤਾ ਹੈ। ਤੇ ਇਸ ਕਹਾਣੀ ਨੂੰ ਹੋਰ ਬਿਆਨ ਕਰਦਿਆਂ ਹੋਇਆ ਕੀ ਕੁਝ ਕਿਹਾ ਗਿਆ ਪੀੜਤ ਪਰਿਵਾਰ ਵੱਲੋਂ, ਸੁਣ ਲੈਂਦੇ ਹਾਂ।
ਮੇਰੇ ਮੁੰਡੇ ਦਾ ਵਿਆਹ ਹੋਇਆ ਸੀ 30/11/2022 ਨੂੰ ਜੀ।
ਇਹ ਮੈਰਿਜ ਬਿਊਰੋ ਨਾਲ ਹੈ ਜੀ। ਇਹਨਾਂ ਨੇ ਸਾਨੂੰ ਫਸਾਤਾ ਜੀ ਤੇ ਅਸੀਂ ਵਿਆਹ ਕੀਤਾ ਸੀ, ਸਿੰਪਲ ਜਿਹਾ ਵਿਆਹ ਕੀਤਾ ਚੁੰਨੀ ਚੜ੍ਹ ਕੇ, ਕਿ ਮੇਰੇ ਮੁੰਡੇ ਦਾ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਉਹਦੇ 22 ਤਰੀਕ ਨੂੰ ਹੋਇਆ ਸੀ ਔਰ ਉਹਦੇ ਰੋਡ ਪਈ ਵੀ ਆ, ਅੱਜ ਦੀ ਡੇਟ 'ਚ ਵੀ ਰੋਡ ਪਈ ਵੀ ਹੈ, ਦਾਖਲ ਰਿਹਾ ਕੋਲੰਬੀਆ 'ਚ। ਤੇ ਇਹਨਾਂ ਨੇ ਜ਼ਬਰਦਸਤੀ ਕੀਤੀ ਸੀ, ਟਾਈਮ ਲੈ ਰਹੇ, ਇਹਨਾਂ ਨੇ ਲਿਆ ਨਹੀਂ। ਇਹਨਾਂ ਦੇ ਦਿਲ 'ਚ ਕਾਲਾ ਸੀ ਤੇ ਇਹਨਾਂ ਕਿਹਾ ਵੀ ਨਹੀਂ ਜੀ, ਅਸੀਂ ਤਾਂ ਕਰਨਾ ਹੀ ਕਰਨਾ ਹੈ। ਫਿਰ ਇਹਨਾਂ ਨੇ ਪੰਡਤ ਲੀਆਂ ਲਾਵਾਂ ਫੇਰੇ ਕੀਤੇ ਵਾਕਰ ਲੈ ਕੇ ਜੀ, ਤੇ ਦੋ ਚਾਰ ਦਿਨ ਰਹੀ ਹੈ ਜੀ। ਸਾਨੂੰ ਪਤਾ ਲੱਗਿਆ ਬਿਮਾਰ ਰਹਿੰਦੀ ਹੈ ਤੇ ਇਹਦਾ ਖੂਨ ਘੱਟ ਗਿਆ, ਟੈਸਟ ਕਰਾਇਆ ਸੀ, 4 ਗ੍ਰਾਮ ਕਦੀ 5 ਗ੍ਰਾਮ। ਤੇ ਵਿਆਹ ਤੋਂ ਪਹਿਲਾਂ ਇੱਕ ਮਹੀਨਾ ਇਹ ਦਾਖਲ ਰਹੀ ਹੈ ਜੀਵਨ ਹਸਪੀਟਲ, ਉਸ ਤੋਂ ਬਾਅਦ ਪੀਜੀਆਈ 'ਚ ਰੈਫਰ ਕਰਤਾ ਹੈ। ਸਾਨੂੰ ਕਹਿੰਦੇ ਡੇਂਗੂ ਹੈ। ਸਾਡੇ ਨਾਲ ਬੜਾ ਧੋਖਾਧੜੀ ਕੀਤੀ ਹੈ ਵਿਚੋਲਾਂ ਨਾਲ ਮਿਲ ਕੇ। ਤੇ ਸਾਡਾ ਵੀ ਅਸੀਂ 15 ਜਨਵਰੀ ਨੂੰ ਗਏ ਸੀ ਸਬਜ਼ੀ ਮੰਡੀ ਸਬਜ਼ੀ ਲੈਣ, ਮੀਆਂ ਬੀਬੀ ਅਸੀਂ। ਤੇ ਪਿੱਛੋਂ ਜੀ ਇਹਦੀ ਮਾਂ ਤੇ ਇਹਦੀ ਭੈਣ ਤੇ ਇਹਦਾ ਪਿਓ ਆਇਆ ਤੇ ਨਾਲ ਹੇਮਾ ਸੀ ਵਿਚੋਲਣ। ਤੇ ਇਹਨੇ ਫੋਨ ਕਰਕੇ ਆਪਣੀ ਕੁੜੀ ਨੂੰ ਕਹਿੰਦੇ ਵੀ ਸਮਾਨ ਪੈਕ ਕਰ ਲਿਆ? ਕਹਿੰਦੀ ਹਾਂਜੀ। ਕਹਿੰਦੀ ਸਾਰਾ ਸਾਰਾ ਕੁਝ ਸਮਾਨ ਲੈ ਕੇ ਆ ਜਾ ਫਟਾਫਟ, ਟੈਚੀ 'ਚ ਬੈਗ ਭਰ ਕੇ ਨੀਚੇ ਆ ਜਾ, ਨੀਚੇ ਖੜ੍ਹਾ ਥ੍ਰੀ ਵੀਲਰ ਖੜ੍ਹਾ ਹੈ। ਇਹਨੇ ਆਪਣਾ ਟੈਚੀ ਬੈਗ ਭਰ ਕੇ ਲਿਆਈ ਸਾਰਾ ਕੁਝ, ਸਾਡਾ ਗੋਲਡ ਚੋਰੀ ਕਰਕੇ ਲੈ ਗਈ। ਸਾਡਾ ਨੁਕਸਾਨ ਬਹੁਤ ਹੋਇਆ ਜੀ। ਮੇਰੇ ਅੱਗੇ ਪਹਿਲਾਂ ਸੱਟਾਂ ਵੱਜੀ ਹੋਈ ਜੀ, ਅਸੀਂ ਲੁੱਟੇ ਗਏ ਜੀ। ਸਾਡੇ ਨਾਲ ਬਹੁਤ ਧੱਕਾ ਧੜੀ ਕੀਤੀ ਹੈ ਜੀ, ਵਿਚੋਲਾਂ ਨੇ ਮਿਲੀ ਭੁਗਤ ਨਾਲ ਕੀਤਾ ਜੀ। ਤੇ ਸਾਨੂੰ ਹੁਣ ਅਸੀਂ ਐਪਲੀਕੇਸ਼ਨ ਦਿੱਤੀ 6 ਫਰਵਰੀ 2023 ਨੂੰ ਤੇ ਕੋਤਵਾਲੀ ਜੀ। ਉਹ ਜੀਤ ਨੇ ਮਿਲ ਮਿਲਾ ਕੇ ਜੀ ਸਾਡੀ ਦਰਖਾਸਤ ਦੱਬੀ ਰੱਖੀ ਜੀ। ਸਾਡੇ ਬਿਆਨ ਨਹੀਂ ਲਿਖ ਰਹੇ, ਸਾਨੂੰ ਬੁਲਾਉਂਦਾ ਸੀ, ਆਪ ਖਿਸਕ ਜਾਂਦਾ ਸੀ, ਸਾਨੂੰ ਕੀਤਾ ਨਹੀਂ। ਫਿਰ ਦੂਜੇ ਰੀਡਰ ਮਾਰ ਕੇ ਤੇ ਉਹਨੇ ਵੀ 8-9 ਮਹੀਨੇ ਲਾਤੇ ਜੀ। ਤੇ ਇਹਨਾਂ ਨੇ ਫਿਰ ਝੂਠੀ ਦਰਖਾਸਤ ਸਾਡੇ ਖਿਲਾਫ ਦੇਤੀ ਡੋਰੀ ਐਕਟ ਦੀ। ਨਾ ਇਹਨਾਂ ਕੋਲ ਕੋਈ ਸਬੂਤ। ਵੂਮੈਨ ਸੈੱਲ 'ਚ ਵਾਪਸ ਚਲੀ ਗਈ, ਕੌਂਸਲਿੰਗ ਤੋਂ ਵਾਪਸ ਚਲੀ ਗਈ, ਡੀਐਸਪੀ ਤੋਂ ਵਾਪਸ ਚਲੀ ਗਈ, ਚੰਦ ਸਿੰਘ ਕੋਲੋਂ। ਇਹਨਾਂ ਮਿਲੀ ਭੁਗਤ ਨਾਲ ਸਾਡੇ ਤੇ ਝੂਠਾ ਪਰਚਾ ਦਰਜ ਕਰਤਾ, ਸਾਡਾ ਸਾਰਾ ਕੁਝ ਲੈ ਗਏ। ਹੁਣ ਸਾਡਾ ਪਰਚਾ ਕੱਲ੍ਹ ਦਰਜ ਕੀਤਾ 3/10/2024 ਨੂੰ। ਐਫ ਨੰਬਰ ਹੈਗੇ 219, ਅੰਡਰ ਸੈਕਸ਼ਨ ਹੈਗੇ ਜੀ 406 ਤੇ 120 ਬੀ। ਇਹਨਾਂ ਨੇ 379 ਨਹੀਂ ਲਾਈ, 420 ਨਹੀਂ ਲਾਈ, ਧੋਖਾਧੜੀ ਸਾਡੇ ਨਾਲ ਕੀਤੀ ਜਿਹੜੀ। ਤੇ ਇਸ ਕਰਕੇ ਅਸੀਂ ਲੁੱਟੇ ਗਏ ਜੀ। ਮੈਂ ਤੇ ਪਹਿਲਾਂ ਸੱਟਾਂ ਲੱਗੀਆਂ ਹੋਈਆਂ, ਅਸੀਂ ਲੁੱਟੇ ਗਏ ਜੀ। ਮੇਰੇ ਅੱਗੇ ਸੱਟਾਂ, ਮੈਂ ਤੁਰ ਨਹੀਂ ਸਕਦਾ, ਬੈੱਡ ਰੈਸਟ ਤੇ ਹਾਂ ਮੈਂ ਹੁਣ। 4 ਮਹੀਨੇ ਹੋ ਗਏ ਮੈਂ ਬੈੱਡ ਤੇ ਆਇਆ ਹੋ ਗਿਆ ਜੀ, ਮੈਂ ਬੈੱਡ ਰੈਸਟ ਤੇ ਹਾਂ। ਤੇ ਅਸੀਂ ਲੁੱਟੇ ਗਏ, ਸਾਡਾ ਬਹੁਤ ਧੱਕਾ ਹੋਇਆ ਜੀ। ਪੁਲਿਸ ਪ੍ਰਸ਼ਾਸਨ ਕਹਿੰਦੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ, ਸਾਡਾ ਸੋਨਾ ਬਰਾਮਦ ਕੀਤਾ ਜਾਵੇ ਤੇ ਇਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਏ, ਧਾਰਾ ਬਾਕੀ ਐਡ ਕੀਤੀ ਜਾਏ।